ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ!
ਮੁਰਦਾਬਾਦ! ਮਾਸੂਮਾਂ ਦੇ ਕਾਤਲ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਿਛਲੇ ਦਿਨੀ ਜਿਹੜਾ ਪਹਿਲਗਾਮ ਚ- ਕਸ਼ਮੀਰ ਦੇ ਵਿੱਚ ਬਹੁਤ ਹੀ ਦੁਖਦਾਇਕ, ਇਨਸਾਨੀਅਤ ਦਾ ਘਾਣ ਕਰਨ ਵਾਲਾ ਜਿਹੜਾ ਹਮਲਾ ਪਾਕਿਸਤਾਨ ਵੱਲੋਂ ਕਰਾਇਆ ਗਿਆ, ਜਿੱਥੇ ਸਾਡੇ ਮੁਲਕ ਦੇ ਬਹੁਤ ਵਿੱਚ ਸ਼ਰੀਫ ਲੋਕ ਜਿਹੜੇ ਆਪਦੀ ਅ, ਗਰਮੀਆਂ ਦੀ ਛੁੱਟੀਆਂ ਮਨਾਉਣ ਵਾਸਤੇ ਗਏ ਸੀ ਗਏ ਹੋਏ ਸੀਗੇ, ਉਹਨਾਂ ਨੂੰ ਬਹੁਤ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਉਸ ਦੇ ਰੋਸ ਵਜੋਂ ਇਸ ਅੱਜ ਨਗਰ ਨਡਾਲਾ ਦੇ ਅ, ਮੌਜੂਦਾ ਸਾਰੇ ਮੋਹਤਬਰ ਸੱਜਣ, ਨੌਜਵਾਨ ਪੀੜ੍ਹੀ ਸਾਰੀ ਬਹੁਤ ਵੱਡਾ ਰੋਸ ਪ੍ਰਦਰਸ਼ਨ ਕਰਦੀ ਹੈ ਔਰ ਇਹੋ ਜਿਹੇ ਹਮਲਿਆਂ ਦਾ ਜਿੱਥੇ ਹਿੰਦੁਸਤਾਨ ਦਾ ਇੱਕ ਇੱਕ ਬੱਚਾ ਬੱਚਾ ਵਿਰੋਧ ਕਰ ਰਿਹਾ ਹੈ, ਉੱਥੇ ਪੂਰੇ ਵਰਲਡ ਦੇ ਵਿੱਚ ਹਾਹਾਕਾਰ ਮਚੀ ਹੈ, ਕਿਉਂਕਿ ਤੁਸੀਂ ਸਾਰਿਆਂ ਨੇ ਦੇਖਿਆ ਬਹੁਤ ਸਾਰੀਆਂ ਜਿਹੜੀਆਂ ਫੋਟੋਗ੍ਰਾਫਸ ਜਿਹੜੀਆਂ ਅ, ਪੂਰੇ ਵਰਲਡ ਦੇ ਵਿੱਚ ਵਾਇਰਲ ਹੋਈਆਂ, ਜਿੱਥੇ ਨਵ ਵਿਆਹੇ ਜੋੜੇ, ਸਾਡਾ ਇੱਕ ਲੈਫਟੀਨੈਂਟ ਕਰਨਲ ਨਰਵਾਲ ਜਿਹਦੀ ਵਾਈਫ ਬੈਠ ਕੇ ਰੋਂਦੀ ਪਈ, ਸਾਰੇ ਪੂਰੇ ਵਰਲਡ ਨੇ ਵੇਖਿਆ। ਬਹੁਤ ਹੀ ਦੁਖਦਾਇਕ ਘਟਨਾ ਜਿਹੜੀ, ਜਿੱਥੇ ਬੱਚੇ ਅ, ਸਾਡੇ ਨੌਜਵਾਨ, ਜਿੱਥੇ ਅ, ਇਨਸਾਨ ਮਾਰੇ ਗਏ, ਉੱਥੇ ਇਨਸਾਨੀਅਤ ਦਾ ਜਿਹੜਾ ਬਹੁਤ ਵੱਡਾ ਘਾਣ ਪਾਕਿਸਤਾਨ ਵੱਲੋਂ ਕੀਤਾ ਗਿਆ। ਆਪਾਂ ਸਾਰੇ ਜਾਣਦੇ ਹਾਂ, ਸਮੇਂ-ਸਮੇਂ ਦੇ ਉੱਤੇ ਅਸੀਂ ਬਹੁਤ ਸਾਡੇ ਮੁਲਕ ਨੇ ਬਹੁਤ ਦੋਸਤੀ ਦੇ ਹੱਥ ਵਧਾਏ, ਲੇਕਿਨ ਇਸ ਮੁਲਕ ਨੇ ਹਮੇਸ਼ਾ ਹੀ ਸਾਡੇ ਨਾਲ ਧੋਖਾ ਕੀਤਾ ਹੈ, ਚਾਹੇ ਉਹ ਪੁਲਵਾਮਾ ਦਾ ਅਟੈਕ ਹੋਵੇ, ਚਾਹੇ ਅ, ਸਾਡੇ ਪਾਰਲੀਮੈਂਟ ਤੇ ਹਮਲਾ ਹੋਵੇ ਤੇ ਚਾਹੇ ਬਹੁਤ ਅਣਗਿਣਤ ਹਮਲੇ ਜਿਹੜੇ ਇਸ ਪਾਕਿਸਤਾਨ ਵੱਲੋਂ ਅਠਾਨਵੇਂ ਦੇ ਵਿੱਚ ਬੰਬ ਧਮਾਕੇ ਸੀਰੀਅਲ ਵਾਈਜ਼ ਜਿਹੜੇ ਕੀਤੇ ਗਏ ਸੀਗੇ। ਇਹ ਸਮੇਂ-ਸਮੇਂ ਦੇ ਉੱਤੇ ਸਾਡੀ ਆਵਾਮ ਦੇ ਨਾਲ ਬਹੁਤ ਧੱਕਾ ਕਰਦੇ ਨੇ। ਅੱਜ ਅਸੀਂ ਸਾਰੇ ਹੀ ਨਗਰ ਨਡਾਲਾ ਦੇ ਵਿੱਚ ਇਕੱਤਰ ਹੋ ਕੇ ਇਸ ਪਾਕਿਸਤਾਨ ਦੀ ਅ, ਮੁਰਦਾਬਾਦ ਇਸ ਪਾਕਿਸਤਾਨ ਨੂੰ ਕਰਦੇ ਹਾਂ, ਇਹਦੀ ਇਹਦੀ ਇਸ ਕੀਤੀ ਹੋਈ ਘਟਨਾ ਦੀ ਹਰ ਨਿੰਦਾ ਕਰਦੇ ਹਾਂ ਔਰ ਆਉਣ ਆਉਣ ਵਾਲੇ ਸਮੇਂ ਤੇ ਇਹਨੂੰ ਵਾਰਨ ਕਰਦੇ ਹਾਂ, ਜੇ ਅਗਰ ਇਦਾਂ ਹੀ ਇਹ ਆਪਣੀਆਂ ਹਰਕਤਾਂ ਦੇ ਉੱਤੇ ਉਤਰਿਆ ਰਿਹਾ ਤੇ ਪੰ- ਪੰਜਾਬ ਦਾ ਔਰ ਹਿੰਦੁਸਤਾਨ ਦਾ ਬੱਚਾ ਬੱਚਾ ਇਹਨਾਂ ਦੇ ਖਿਲਾਫ ਬਾਰਡਰ ਤੇ ਜਾ ਕੇ ਲੜਨਾ ਪਵੇ ਉੱਥੇ ਲੜੇਗਾ, ਨਹੀਂ ਤੇ ਇੱਥੇ ਸਮੇਂ-ਸਮੇਂ ਦੇ ਉੱਤੇ ਹਰ ਜਗ੍ਹਾ ਜਗ੍ਹਾ ਦੇ ਉੱਤੇ ਇਹਨਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਹੋਏਗਾ ਤੇ ਪੂਰਾ ਵਰਲਡ ਇਹ ਰੋਸ ਪ੍ਰਦਰਸ਼ਨ ਨੂੰ ਦੇਖੇਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਇੱਕ ਸਿੱਖਿਆ ਮਿਲੇਗੀ ਵੀ ਇਹੋ ਜਿਹੇ ਅ, ਇਨਸਾਨੀਅਤ ਦਾ ਘਾਣ ਕਰਨ ਵਾਲੇ ਜਿਹੜੇ ਅਟੈਕ ਆ, ਉਹਨਾਂ ਦੇ ਉੱਤੇ ਪ੍ਰਤੀਬੰਧ ਲਗਾਇਆ ਲਗਾਇਆ ਜਾਵੇ ਔਰ ਅੱਗੇ ਤੋਂ ਆਉਣ ਵਾਲੀਆਂ ਇਹੋ ਜਿਹੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਰੋਕਿਆ ਜਾਵੇ। ਅਸੀਂ ਆਪਣੇ ਵੱਲੋਂ, ਸਾਰੇ ਨਗਰ ਵੱਲੋਂ ਅੱਜ ਕੈਂਡਲ ਮਾਰਚ ਕਰਕੇ ਉਹਨਾਂ ਜਿਹੜੀਆਂ ਵਿਛੜ ਗਈਆਂ ਰੂਹਾਂ ਨੇ ਸਾਡੇ ਤੋਂ, ਜਿਨ੍ਹਾਂ ਦੇ ਵਿੱਚ ਮਾਸੂਮ ਲੋਕ ਸੀ ਜਿਹੜੇ ਛੁੱਟੀਆਂ ਮਨਾਉਣ ਵਾਸਤੇ ਗਏ ਸੀ, ਉਹਨਾਂ ਦੀ ਰੂਹ ਦੀ ਸ਼ਾਂਤੀ ਵਾਸਤੇ ਕੈਂਡਲ ਮਾਰਚ ਕੀਤਾ ਹੈ ਔਰ ਸਾਰਿਆਂ ਨੇ ਰੋਸ ਪ੍ਰਦਰਸ਼ਨ ਕੀਤਾ ਹੈ ਔਰ ਸਾਰਿਆਂ ਨੇ ਇਕੱਤਰਤਾ ਕਰਕੇ ਪ੍ਰਣ ਕੀਤਾ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਇਹ ਮੁਲਕ ਐਦਾਂ ਦੀਆਂ ਹਰਕਤਾਂ ਕਰਦਾ ਰਹੇਗਾ ਤੇ ਇਹੋ ਜਿਹੇ ਪ੍ਰਦਰਸ਼ਨ ਜਿਹੜੇ ਪੂਰੇ ਪੰਜਾਬ ਦੇ ਵਿੱਚ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਵੇਖਣ ਨੂੰ ਮਿਲਣਗੇ। ਬਹੁਤ ਬਹੁਤ ਸ਼ੁਕਰੀਆ।
ਜੀ ਜੀ ਜਿਹੜਾ ਜੰਮੂ ਦੇ ਵਿੱਚ ਹੋਇਆ ਘਟਨਾਕ੍ਰਮ ਹੋਈ ਆ, ਉੱਥੇ ਉਹਨਾਂ ਦੇ ਪਰਿਵਾਰ ਨੂੰ ਦਸ ਦਸ ਲੱਖ ਰੁਪਏ ਦਿੱਤਾ ਜਾ ਰਿਹਾ। ਕੀ ਉਹ ਦਸ ਦਸ ਲੱਖ ਰੁਪਏ ਦੇ ਨਾਲ ਉਹਨਾਂ ਪਰਿਵਾਰਾਂ ਦਾ ਹੋ ਜਾਏਗਾ?
ਦੇਖੋ, ਦਸ ਦਸ ਲੱਖ ਰੁਪਏ ਦੇਣਾ ਸਰਕਾਰਾਂ ਦਾ ਤੇ ਇੱਕ ਮਹਿਜ਼ ਮਜ਼ਾਕ ਕਰਨ ਵਾਲੀ ਗੱਲ ਹੀ ਹੈ। ਕਿਸੇ ਜੀ ਦਾ ਵਿਛੜ ਜਾਣਾ ਕਿਸੇ ਪਰਿਵਾਰ ਦੇ ਕੋਲੋਂ, ਉਹਦਾ ਘਾਟਾ ਤਾਂ ਕੋਈ ਪੂਰਾ ਨਹੀਂ ਕਰ ਸਕਦਾ, ਲੇਕਿਨ ਜੇ ਮੁਆਵਜ਼ਾ ਦੇਣਾ ਹੀ ਹੈ, ਕਿਉਂਕਿ ਗਵਰਨਮੈਂਟ ਦੀ ਸੈਲਾਨੀ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਕਸ਼ਮੀਰ ਦੇ ਵਿੱਚ ਜਾਂਦੇ ਨੇ ਤੇ ਗਵਰਨਮੈਂਟ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਦੀ ਸੁਰੱਖਿਆ ਦੀ। ਅਗਰ ਉਹ ਸੁਰੱਖਿਆ ਕਰਨ ਦੇ ਵਿੱਚ ਨਾਕਾਮਯਾਬ ਹੋਇਆ ਤੇ ਮੈਂ ਸਮਝਦਾ ਇਹ ਜਿਹੜਾ ਘਾਟਾ ਪਹਿਲੀ ਗੱਲ ਤਾਂ ਪੂਰਾ ਨਹੀਂ ਹੋ ਸਕਦਾ। ਜੇ ਘਾਟਾ ਪੂਰਾ ਕਰਨਾ ਹੀ ਹੈ ਤੇ ਫਿਰ ਇਹ ਕਰੋੜਾਂ ਦੇ ਵਿੱਚ ਪਰਿਵਾਰ ਦੀ ਮਦਦ ਕਰਕੇ ਕੀਤਾ ਜਾ ਸਕਦਾ ਹੈ ਔਰ ਸਰਕਾਰ ਇਹਦੇ ਵਿੱਚ ਡਾਇਰੈਕਟ ਐਂਡ ਡਾਇਰੈਕਟ ਇਨਵੋਲਵ ਆ ਔਰ ਜ਼ਿੰਮੇਵਾਰ ਆ।
ਜੋ ਪਿਛਲੇ ਦਿਨੀ ਆਪਾਂ ਦੇਖਿਆ ਕਿ ਪੁਲਵਾਮਾ ਦੇ ਵਿੱਚ ਔਰ ਪਹਿਲਗਾਮ ਦੇ ਵਿੱਚ ਜੋ ਨਰਸੰਹਾਰ ਹੋਇਆ ਔਰ ਮਾਨਵਤਾ ਦਾ ਕਤਲ ਕੀਤਾ ਗਿਆ, ਉੱਥੇ ਸਾਡੇ ਸੈਲਾਨੀ, ਸਾਡੇ ਵੀਰ ਜਿਹੜੇ ਉੱਥੇ ਟੂਰਿਸਟ ਵਾਸਤੇ ਉੱਥੇ ਗਏ, ਟੂਰਿਸਟ ਪਲੇਸ ਤੇ ਗਏ ਸੀ, ਉਹਨਾਂ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ, ਬਹੁਤ ਹੀ ਜ਼ਿਆਦਾ ਨਿੰਦਣਯੋਗ ਹੈ। ਤੇ ਹਰ ਹਰ ਹਿੰਦੁਸਤਾਨੀ ਦਾ, ਹਰ ਪੰਜਾਬੀ ਦਾ ਖੂਨ ਖੌਲ ਰਿਹਾ ਕਿ ਜਿਸ ਤਰ੍ਹਾਂ ਨਾਲ ਕਤਲ ਕੀਤਾ ਗਿਆ। ਇਹਦੇ ਵਿੱਚ ਜਾਤ ਪਾਤ ਪੁੱਛ ਕੇ ਕਤਲ ਕੀਤਾ ਗਿਆ। ਪੁੱਛਿਆ ਗਿਆ ਕਿ ਤੁਸੀਂ ਕੌਣ ਹੋ, ਤੁਹਾਡੀ ਕਿਹੜੀ ਜਾਤ ਹੈ, ਕਿ ਸਾਨੂੰ ਅਸੀਂ ਗੁਰੂ ਸਾਹਿਬ ਦੇ ਸਿਧਾਂਤ ਮੁਤਾਬਕ ਚੱਲਦੇ ਹਾਂ ਕਿ ਮਾਨਸ ਕੀ ਜਾਤ ਸਭ ਏਕ ਪਹਿਚਾਨਬੋ। ਤੁਸੀਂ ਪੁੱਛਿਆ ਕਿ ਤੁਸੀਂ ਹਿੰਦੂ ਹੋ, ਤੁਸੀਂ ਕਲਮਾ ਪੜ੍ਹ ਕੇ ਸੁਣਾਓ। ਜੇ ਕਲਮਾ ਪੜ੍ਹਿਆ, ਸਾਈਡ ਤੇ ਕਰ ਦਿੱਤਾ ਗਿਆ, ਔਰ ਜੇ ਤੁਸੀਂ ਹਿੰਦੂ ਹੋ ਤੇ ਸ਼ਰੇਆਮ ਗੋਲੀਆਂ ਮਾਰ ਦਿੱਤੀਆਂ ਗਈਆਂ। ਅੱਜ ਹਿੰਦੂ ਦਾ, ਸਿੱਖ ਦਾ, ਹਰ ਮਜ਼ਹਬ ਦਾ ਖੂਨ ਖੌਲ ਰਿਹਾ। ਮੈਂ ਕਹਿੰਦਾ ਕਿ ਜਿਹੜਾ ਇਹ ਕਤਲ ਕੀਤਾ ਹੈ, ਮਾਨਵਤਾ ਦਾ ਕਤਲ ਹੈ, ਅਤੀ ਨਿੰਦਣਯੋਗ ਹੈ। ਔਰ ਇੱਥੇ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਗਿਆ ਕਿ ਇਹ ਸਰਕਾਰ ਦੀ ਫੇਲਿਅਰ ਹੈ, ਇੰਟੈਲੀਜੈਂਸ ਦੀ ਫੇਲਿਅਰ ਹੈ। ਤੁਸੀਂ ਦੇਖਿਆ ਕਿ ਜਿੱਥੇ ਇਹ ਪਿਕਨਿਕ ਸਪੋਟ ਆ, ਉੱਥੇ ਕੋਈ ਵੀ ਸੀਸੀਟੀਵੀ ਕੈਮਰਾ ਨਹੀਂ ਲੱਗਾ ਗਿਆ। ਹਜ਼ਾਰਾਂ ਦੀ ਗਿਣਤੀ ਵਿੱਚ ਸੈਲਾਨੀ ਉੱਥੇ ਆਉਂਦੇ ਆ ਔਰ ਸਾਡੇ ਹੀ ਸੂਬਿਆਂ ਦੇ, ਚਾਹੇ ਉਹ ਨਾਰਥ ਇੰਡੀਆ ਦਾ ਪੰਜਾਬ ਹੋਵੇ, ਚਾਹੇ ਰਾਜਸਥਾਨ ਹੋਵੇ, ਚਾਹੇ ਹਿਮਾਚਲ ਹੋਵੇ, ਚਾਹੇ ਹਰਿਆਣਾ ਹੋਵੇ, ਲੱਖਾਂ ਦੀ ਤਾਦਾਦ ਵਿੱਚ ਉੱਥੇ ਸੈਲਾਨੀ ਜਾਂਦੇ ਆ। ਔਰ ਅੱਜ ਆਪਾਂ ਜਾ ਕੇ ਉੱਥੇ ਰੋਜ਼ਗਾਰ ਪੈਦਾ ਕਰਦੇ ਆ, ਉੱਥੋਂ ਦੀ ਇਕਨੋਮਿਕ ਨੂੰ ਪ੍ਰਫੁੱਲਤ ਕਰਦੇ ਆ। ਇਹਦੇ ਬਾਵਜੂਦ ਵੀ ਕਤਲ ਕੀਤਾ ਗਿਆ, ਬਹੁਤ ਹੀ ਮਾੜੀ ਗੱਲ ਹੈ।
ਦਿਨੀ ਪਹਿਲਗਾਮ ਵਿਖੇ ਜੋ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਅੱਜ ਅਸੀਂ ਉਸੇ ਸੰਬੰਧ ਵਿੱਚ ਕੈਂਡਲ ਮਾਰਚ ਕੱਢਿਆ ਹੈ। ਅਠਾਈ ਤੋਂ ਵੱਧ ਭਾਰਤੀ ਨਾਗਰਿਕਾਂ ਦੀਆਂ ਜਾਨਾਂ ਗਈਆਂ। ਅਸੀਂ ਭਾਰਤ ਸਰਕਾਰ ਅੱਗੋਂ ਇਹੀ ਅਰ- ਬੇਨਤੀ ਕਰਦੇ ਹਾਂ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਉਹਨਾਂ ਨੂੰ ਜਲਦ ਤੋਂ ਜਲਦ ਸਜ਼ਾਵਾਂ ਦਿੱਤੀਆਂ ਜਾਣ। ਐਸੀ ਸਜ਼ਾ ਦਿੱਤੀ ਜਾਵੇ ਕਿ ਕੋਈ ਅੱਗੇ ਤੋਂ ਇਹੋ ਜਿਹੀ ਘਿਨਾਉਣੀ ਹਰਕਤ ਕਰਨ ਬਾਰੇ ਵੀ ਕਦੀ ਵੀ ਨਾ ਸੋਚੇ। ਜਿੰਨੀਆਂ ਵੀ ਰੂਹਾਂ ਸਾਡੇ ਤੋਂ ਵਿਛੜੀਆਂ ਨੇ, ਪਰਮਾਤਮਾ ਅੱਗੇ ਅਰਦਾਸ ਹੈ ਕਿ ਪਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਆ ਜਾਵੇ।
ਉਹ ਕਹਿੰਦਾ ਮੇਰਾ ਮਾਈਕ ਨਹੀਂ ਦਿਖਦਾ, ਉਹ ਕਹਿੰਦਾ ਮੇਰਾ ਨਹੀਂ ਦਿਖਦਾ।
ਜੋ ਪਿਛਲੇ ਦਿਨੀ ਜੰਮੂ ਕਸ਼ਮੀਰ ਦੇ ਵਿੱਚ ਇਹ ਵਾਕਿਆ ਹੋਇਆ, ਇਹ ਬਹੁਤ ਹੀ ਨਿੰਦਣਯੋਗ ਘਟਨਾ ਪੂਰੇ ਦੇਸ਼ ਵਾਸਤੇ ਨਹੀਂ, ਸਾਰੀ ਦੁਨੀਆ ਵਾਸਤੇ ਹੈ, ਕਿਉਂਕਿ ਕਸ਼ਮੀਰ ਜਿਹੜਾ ਸਾਡਾ ਇੱਕ ਇਹੋ ਜਿਹਾ ਸੂਬਾ ਦੇਸ਼ ਦਾ, ਜਿਹੜਾ ਕਿ ਬਹੁਤ ਸੈਂਸਿਟਿਵ ਸੂਬਾ ਔਰ ਸਾਰੇ ਵਰਲਡ ਦੇ ਵਿੱਚੋਂ ਟੂਰਿਸਟ ਉੱਥੇ ਜਾਂਦੇ ਘੁੰਮਣ ਵਾਸਤੇ। ਹੁਣ ਤੁਸੀਂ ਦੇਖਿਆ ਕਿ ਛੋਟੇ ਛੋਟੇ ਬੱਚੇ ਜਿਹੜੇ ਨਵੇਂ ਵਿਆਹ ਹੋਏ ਸੀ, ਉਹ ਪਰਿਵਾਰਾਂ ਦੇ ਨਾਲ ਲੋਕ ਆਪਣਾ ਉੱਥੇ ਇੰਜੋਏ ਕਰਨ ਜਾਂਦੇ ਆ। ਇਹ ਜਿਹੜੇ ਇਨਸਾਨੀਅਤ ਦੇ ਦੁਸ਼ਮਣ ਹੈ, ਇਹਨਾਂ ਨੇ ਜੋ ਏਡੀ ਘਿਨਾਉਣੀ ਵਾਰਦਾਤ ਕੀਤੀ, ਅਸੀਂ ਸਮੂਹ ਇਲਾਕਾ ਨਿਵਾਸੀ ਇਸ ਘਟਨਾ ਦੀ ਪੁਰਜੋਰ ਨਿੰਦਾ ਕਰਦੇ ਆ ਔਰ ਉਹਨਾਂ ਮਰਨ ਵਾਲਿਆਂ ਦੇ ਪ੍ਰਤੀ ਸ਼ਰਧਾ ਦੇ ਸੁਮਨ ਜਿਹੜੇ ਆ ਉਹ ਭੇਟ ਕਰਦੇ ਆ ਔਰ ਉਸ ਲੈਫਟੀਨੈਂਟ ਬੱਚੇ ਨੂੰ ਸਲੂਟ ਕਰਦੇ ਆ ਔਰ ਨਮਨ ਕਰਦੇ ਆ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਔਰ ਦੇਸ਼ ਦੇ ਨੇਤਾਵਾਂ ਨੂੰ ਇੱਕ ਅਪੀਲ ਹੈ, ਬੇਨਤੀ ਹੈ ਕਿ ਇਸ ਗੱਲ ਦਾ ਜਿਹੜਾ ਨਾ ਬਦਲਾ ਉਹ ਤਕੜੇ ਹੋ ਕੇ ਲੈਣਾ ਚਾਹੀਦਾ, ਤਾਂ ਕਿ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਦੇਸ਼, ਸਾਡੇ ਜਿਹੜੇ ਸੂਬੇ ਆ, ਉਹ ਇਸ ਗੱਲ ਤੋਂ ਬਚੇ ਰਹਿਣ।
ਸਾਡੇ ਦੇਸ਼ ਵਾਸੀਆਂ ਨੂੰ ਇਹ ਅਪੀਲ ਆ ਕਿ ਜਿਹੜੇ ਮਨਸੂਬਿਆਂ ਲਈ ਇਹ ਅਟੈਕ ਹੋਇਆ, ਸਾਡੀ ਸਾਰੇ ਦੇਸ਼ ਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਆ ਕਿ ਉਹ ਦੁਸ਼ਮਣ ਉਸ ਮਨਸੂਬੇ ਵਿੱਚ ਕਾਮਯਾਬ ਨਾ ਹੋਵੇ, ਜਿਹੜੀ ਇਹ ਸਾਡੇ ਆਪਸ ਭਾਈਚਾਰੇ 'ਚ ਫੁੱਟ ਜਿਹੜੀ ਆ ਉਹ ਫੁੱਟ ਨਾ ਪਵੇ। ਸੋ ਇੱਕ ਗੱਲ ਸਰਕਾਰਾਂ ਤੇ ਵੀ ਆਉਂਦੀ ਆ ਕਿ ਤੁਸੀਂ ਦੇਖੋ, ਪੰਜ ਸੱਤ ਅੱਤਵਾਦੀ ਦੇਸ਼ ਦਾ ਬਾਰਡਰ ਕ੍ਰਾਸ ਕਰਕੇ ਆਉਂਦੇ ਆ, ਡੇਢ ਦੋ ਘੰਟੇ ਨੰਗਾ ਨਾਚ ਕਰਕੇ ਹੈਵਾਨੀਅਤ ਦਾ ਵਾਪਸ ਮੁੜ ਜਾਂਦੇ ਆ, ਤੇ ਕਿੱਥੇ ਸਾਡੀ ਦੇਸ਼ ਦੀ ਸੁਰੱਖਿਆ? ਸੋ ਇਸ ਕਰਕੇ ਦੇਸ਼ ਦੀ ਪ੍ਰਧਾਨ ਮੰਤਰੀ ਨੂੰ ਵੀ, ਜਿਹੜਾ ਕਹਿੰਦਾ ਕਿ ਦੇਸ਼ ਇਸ ਟਾਈਮ ਸੁਰੱਖਿਅਤ ਹੱਥਾਂ 'ਚ ਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਇਹਦੇ ਵੱਲ ਥੋੜ੍ਹਾ ਜਿਹਾ ਧਿਆਨ ਦੇਣ।
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਇਨਸਾਨੀਅਤ ਦੇ ਦੁਸ਼ਮਣ ਮੁਰਦਾਬਾਦ! ਇਨਸਾਨੀਅਤ ਦੇ ਦੁਸ਼ਮਣ ਮੁਰਦਾਬਾਦ!